ਮਿਲਦੀਆਂ ਹੋਣ, ਟ੍ਰੀਟਮੈਂਟ ਮਿਲਦਾ ਹੋਏ, ਤੇ ਚਾਹੇ ਉਹ ਹੋਰ ਜਿਹੜੀਆਂ ਲੋਕ ਹਿੱਤ ਹਿੱਤ ਸਕੀਮਾਂ ਆ, ਸਕੂਲ ਚੰਗੇ ਬਣ ਰਹੇ ਆ ਤੇ ਲੋਕਾਂ ਦੀ ਸੁਣਵਾਈ ਹੁੰਦੀ ਹੈ। ਉਹ ਇਸੇ ਲਈ ਅਸੀਂ ਲੋਕ ਸਾਰੇ ਸਿਆਸਤ ਵਿੱਚ ਜਾ ਕੇ ਕੰਮ ਕਰਦੇ ਹਾਂ। ਤੇ ਫਿਰ ਜਦੋਂ ਇੱਕ ਪਾਰਟੀ ਕੰਮ ਕਰ ਰਹੀ ਹੈ, ਸਰਕਾਰ ਕੰਮ ਕਰ ਰਹੀ ਹੈ, ਤੇ ਫਿਰ ਲੜਾਈ ਕਾਹਦੀ ਹੈ? ਫਿਰ ਸਾਨੂੰ ਉਹਨੂੰ ਸਹਿਯੋਗ ਕਰਨਾ ਚਾਹੀਦਾ। ਦੂਸਰਾ, ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਵਿੱਚ ਇੱਕ ਐਸਾ ਮਾਹੌਲ ਬਣ ਰਿਹਾ ਕਿ ਦੇਸ਼ ਦੇ ਕਨਸਟੀਟਿਊਸ਼ਨ ਨੂੰ ਇਸ ਵੇਲੇ ਸਾਈਡ ਤੇ ਕਰਨ ਲਈ, ਸਾਈਡ ਲਾਈਨ ਕਰਨ ਲਈ, ਉਹਨੂੰ ਖਤਮ ਕਰਨ ਲਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਹੁਣ ਸਾਨੂੰ ਸਭ ਨੂੰ ਹੀ ਦੇਸ਼ ਵਿੱਚ ਆਪਣੀ ਆਪਣੀ ਪੋਜੀਸ਼ਨ ਕਲੀਅਰ ਕਰਨੀ ਪਏਗੀ ਕਿ ਕੌਣ ਦੇਸ਼ ਦੇ ਸੰਵਿਧਾਨ ਦੇ ਹਿੱਤ ਵਿੱਚ ਹੈ ਤੇ ਕੌਣ ਉਹਦੇ ਵਿਰੁੱਧ ਵਿੱਚ ਹੈ। ਆਮ ਆਦਮੀ ਪਾਰਟੀ ਨੇ ਸਪਸ਼ਟ ਤੌਰ ਤੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਦੇਸ਼ ਵਾਸੀਆਂ ਦੇ